ਵੀ ਸਾਡੇ ਬੱਚੇ ਸਿੱਖ ਲੈਣ, ਸਿੱਖੀ ਦੇ ਵਿੱਚ ਆ ਜਾਣ, ਧਰਮ ਦੇ ਨਾਲ ਜੁੜ ਜਾਣ, ਸਿੱਖਿਆ ਵਾਸਤੇ ਉਹ ਭੇਜਦੇ ਸੀਗੇ।
ਹੂੰ
ਕਿਹਨਾਂ ਕੋਲ ਭੇਜਦੇ ਸੀ, ਅਸੀਂ ਨਾਮ ਨਹੀਂ ਲਵਾਂਗੇ, ਫਿਰ ਕਹਿਣਗੇ ਵੀ ਸਾਨੂੰ ਟਾਰਗੇਟ ਕਰਦੇ ਆ। ਅੱਗੋਂ ਸਾਡੇ ਜਿਹੜੇ ਮਾਂ-ਬਾਪ ਸਾਡੇ ਨਾਲ ਲਿੰਕ 'ਚ ਸੀਗੇ, ਫੋਰਨ ਤੋਂ ਫੋਨ ਆਏ, ਦਿੱਲੀ ਤੋਂ ਫੋਨ ਆਏ ਵੀ ਸਾਡੇ ਬੱਚੇ ਮੈਂਟਲੀ ਅਪਸੈਟ ਹੋ ਗਏ ਨੇ, ਛੇ ਮਹੀਨੇ ਹੋ ਗਏ ਨੇ ਸਾਡੇ ਬੱਚੇ ਪੈਰਾਂ 'ਤੇ ਨਹੀਂ ਆਂਡੇ, ਇੰਨੀ ਹਾਈ ਡੋਜ਼ ਦੇ ਵਿੱਚ ਭੰਗ ਪਿਆਤੀ ਹੈ।
ਹੂੰ ਹੂੰ
ਜਿਹੜਾ ਬੰਦਾ ਇਸ ਚੀਜ਼ ਦਾ ਸੇਵਨ ਕਰਦਾ ਭਰਾ ਜੀ ਨੂੰ ਰੰਗ ਰੂਪ ਨਹੀਂ ਆਉਂਦਾ।
ਹੂੰ
ਜ਼ਿਆਦਾਤਰ ਜਿਹੜੇ ਲੋਕ ਦਾ ਸੇਵਨ ਕਰ ਰਹੇ ਨੇ ਉਹਨਾਂ ਨੂੰ ਦਾੜੀਆਂ ਨਹੀਂ ਆ ਰਹੀਆਂ।
ਹੂੰ
ਜਿਹੜੀ ਦਾੜੀ ਆ, ਦਾੜਾ ਜਿਹੜਾ, ਇਹ ਟੈਸਟਾ ਦਾ ਇਹ ਨਿਸ਼ਾਨੀ ਹੈ ਟੈਸਟੋਸਟੇਰੋਨ ਦੀ। ਤੁਹਾਡੇ ਅੰਦਰ ਕਿੰਨੀ ਕੁ ਮਰਦਾਨਗੀ ਹੈ।
ਹੂੰ
ਜੇ ਤੁਹਾਡੇ ਅੰਦਰ ਟੈਸਟਾ ਘੱਟ ਆ, ਤੁਹਾਨੂੰ ਦਾੜੀ ਘੱਟ ਆਉਣੀ।
ਹੂੰ
ਮੁੰਡੇ ਕਿੰਨੇ ਖੋਦੇ ਹੋ ਗਏ। ਜਿਹੜਾ ਜ਼ਿਆਦਾ ਇਸਤੇਮਾਲ ਕਰਨ ਇਹ ਚੀਜ਼ ਦਾ, ਉਹ ਜ਼ਿਆਦਾ ਖੋਦੇ ਨੇ। ਇੰਨੀ ਇੰਨੀਆਂ ਦਾੜੀਆਂ ਆ ਰਹੀਆਂ, ਸਾਰੀ ਸਾਰੀ ਉਮਰਾਂ ਬੀਤ ਗਈਆਂ।
ਜਿਹੜੇ ਭੰਗ ਪੀ ਰਹੇ ਨੇ, ਤੁਸੀਂ ਕਹਿੰਦੇ ਹੋ ਮਰਦਾਨਗੀ ਖਤਮ ਹੋ ਰਹੀ ਉਹਨਾਂ ਦੀ?
ਬਿਲਕੁਲ ਬਿਲਕੁਲ, ਟੈਸਟਾ ਖਤਮ ਕਰਕੇ ਰੱਖ ਦਿੰਦਾ। ਫਿਰ ਗੱਲ ਕਰਦੇ ਆ ਅਫੀਮ ਜੋ ਘਰ ਘਰ ਦੇ ਵਿੱਚ ਪਹੁੰਚਾਤੀ ਆ ਹੁਣ ਡਾਕਟਰਾਂ ਨੇ, ਵੈਦਾਂ ਨੇ, ਹਕੀਮਾਂ ਨੇ ਰੌਲਾ ਪਾ ਪਾ ਕੇ।
ਹੂੰ
ਹੈਰੋਇਨ, ਮੋਰਫੀਨ, ਪਾਪਾਵਰੀਨ, ਇਹ ਜਿਹੜੇ ਹਾਰਡ ਕੈਮੀਕਲ ਨੇ ਨਾਨ ਸਿੰਥੈਟਿਕ, ਇਸ ਸਿੰਥੈਟਿਕ ਵਰਜਨ ਤੋਂ ਨਿਕਲਦੇ ਨੇ ਓਪੀਅਮ ਦੇ ਵਿੱਚੋਂ।
ਹੂੰ
ਚਿੱਟਾ।
ਪਰ ਕਈ ਲੋਕ ਦਲੀਲ ਦਿੰਦੇ ਕਿ ਗੁਰੂ ਸਾਹਿਬ ਆਪਣੇ ਨਾਲ ਸ਼ਤਰਤਾ ਰੱਖਦੇ ਸੀਗੇ।
ਭਰਾ ਜੀ, ਜਦੋਂ ਆਪਣਾ ਝੱਗਾ ਬਚਾਉਣਾ ਹੁੰਦਾ, ਆਪਣਾ ਸਟੇਟਸ ਬਚਾਉਣਾ ਹੁੰਦਾ, ਫਿਰ ਰੱਬ ਨੂੰ ਹੀ ਵਿੱਚ ਇਹ ਲਿਆਉਂਦੇ ਨੇ।
ਹੂੰ ਹੂੰ
ਇਤਿਹਾਸ ਦੇ ਵਿੱਚ ਇੱਕ ਗ੍ਰੰਥ ਹੈ ਗੁਰੂ ਸਾਹਿਬ ਨੂੰ, ਉਹਦੇ 'ਚ ਇਹ ਦਰਸਾਇਆ ਗਿਆ ਵੀ ਗੁਰੂ ਸਾਹਿਬ ਅਫੀਮ ਦੇ ਬਗੈਰ, ਭੰਗ ਦੇ ਬਗੈਰ ਰਹਿ ਨਹੀਂ ਸੀ ਸਕਦੇ, ਆਦੀ ਸੀ।
ਹੂੰ
ਪਰਮਾਤਮਾ ਨੂੰ ਵੀ ਨਹੀਂ ਛੱਡਿਆ ਇਹਨਾਂ ਨੇ।
ਤੁਹਾਨੂੰ ਲੱਗਦਾ ਝੂਠ ਹੈ?
ਝੂਠ ਹੈ ਭਰਾ ਜੀ,
ਕਿਉਂਕਿ ਉਸੇ ਦਲੀਲ ਦੇ ਉੱਤੇ
ਪ੍ਰਮੋਟ ਕੀਤਾ ਜਾ ਰਿਹਾ। ਜਿਹੜੇ ਅੰਗ ਨੇ ਉਹਦੇ, ਉਹ ਉਹ ਪੜ੍ਹਦੇ ਨਹੀਂ ਸੰਗਤ ਦੇ ਵਿੱਚ, ਤਾਂ ਕਿ ਆਉਣ ਵਾਲੀ ਪੀੜ੍ਹੀਆਂ ਨੂੰ ਸੱਚ ਲੱਗੇ।
ਸਿੱਖੀ ਗੁੰਮਰਾਹ ਹੋ ਰਹੀ ਹੈ।
ਬਿਲਕੁਲ, ਬਹੁਤ ਤਗੜੀ ਸਾਜ਼ਿਸ਼ ਹੈ, ਖਤਮ ਕਰ ਦੇਣਗੇ ਲੋਕਾਂ ਨੂੰ ਇਹ ਭਰਾ ਜੀ, ਜਿਹੜੇ ਸਿੱਖੀ ਨੂੰ ਖਤਮ ਕਰਨਾ ਚਾਹੁੰਦੇ ਨੇ।
ਕਿਸ ਦੀ ਸਾਜ਼ਿਸ਼ ਕਿਸ ਦੀ ਸਾਜ਼ਿਸ਼ ਹੈ? ਜਿਹੜੇ ਲੋਕ ਪ੍ਰਮੋਟ ਕਰ ਰਹੇ ਆ, ਮੋਹਰਾਂ ਲੱਗ ਰਹੇ ਨੇ।
ਬਿਲਕੁਲ ਹਾਂ, ਕਈ ਵਾਰੀ ਇਦਾਂ ਹੁੰਦਾ ਕਿ ਬਾਹਰਲੀਆਂ ਫੋਰਸਸ ਨਹੀਂ ਉਹ ਕੰਮ ਕਰਦੀਆਂ, ਆਪਣੇ ਆਪਣੇ ਪੈਰ ਵੱਢਦੇ ਆ।
ਹੂੰ
ਮਤਲਬ ਜਿਵੇਂ ਬਿੱਲੀ ਅੱਗ ਲੱਗਣ ਤੇ ਆਪਣੇ ਜਿਹੜੇ ਹੁੰਦੇ ਨੇ ਬੱਚੇ, ਉਹ ਪੈਰ ਧਰ ਦਿੰਦੇ ਉੱਤੇ, ਆਪਣੇ ਬੱਚੇ ਮਾਰ ਦਿੰਦੀ ਆ।
ਹੂੰ
ਇਸ ਤਰੀਕੇ ਦੇ ਨਾਲ ਇਦਾਂ ਦੇ ਲੋਕ ਨੇ ਜੋ ਆਪਣੇ ਘਰ ਨੂੰ ਖੁਦ ਅੱਗ ਲਾਉਂਦੇ ਨੇ। ਆਪ ਆਪਣੀ
ਅਕਾਲ ਤਖਤ ਸਾਹਿਬ ਨੂੰ ਤੁਹਾਨੂੰ ਲੱਗਦਾ ਇਹ ਤੇ ਡਿਸੀਜਨ ਲੈਣਾ ਚਾਹੀਦਾ ਕੋਈ?
ਨਹੀਂ ਲੈ ਸਕਦੇ, ਕਿਉਂਕਿ ਗੁਰੂ ਦੇ ਅਧੀਨ ਉਹ ਚੱਲ ਨਹੀਂ ਰਹੇ, ਇੰਨਾ ਭਾਰ ਨਹੀਂ ਚੱਲ ਸਕਦੇ ਉਹ।
ਤੁਹਾਨੂੰ ਲੱਗਦਾ ਕਿ ਅਕਾਲ ਤਖਤ ਦੀ ਜੋ ਸਾਰੀ ਕਾਰਜਕਾਰੀ ਗੁਰੂ ਦੇ ਅਧੀਨ ਨਹੀਂ ਚੱਲ ਰਹੀ?
ਭਰਾ ਜੀ, ਗੁਰੂ ਘਰ ਦੇ ਵਿੱਚ ਚਾਹ ਬੱਜਰ ਕਰਾਇਆ ਤਾ।
ਹੂੰ
ਪਹਿਲੇ ਸਮਿਆਂ ਦੇ ਵਿੱਚ ਮਤਾ ਵੀ ਪਾਸ ਹੋਇਆ ਸੀ ਵੀ ਚਾਹ ਨਹੀਂ ਅਲਾਉਡ ਹੋਏਗੀ।
ਹੂੰ
ਚੜ੍ਹਦੀ ਕਲਾ ਵਾਲੇ ਗੁਰਸਿੱਖ ਸੱਚੇ ਜਿਸ ਭਾਂਡੇ ਦੇ ਵਿੱਚ ਚਾਹ ਬਣਦੀ ਉਹਨੂੰ ਟੱਚ ਨਹੀਂ ਕਰਦੇ।
ਹੂੰ
ਚਾਹ ਨਸ਼ਾ ਆ ਭਾਜੀ।
ਨਸ਼ਾ ਕਿਵੇਂ ਅਲਾਉ ਕਰ ਸਕਦਾ ਧਰਮ? ਸਾਡੇ ਪੰਜਾਬ ਦੇ ਵਿੱਚ ਆਹ ਹੈ ਹੀ ਨਹੀਂ ਸੀ।
ਹੂੰ।
ਸਾਡੇ ਪੰਜਾਬ ਦੇ ਵਿੱਚ ਕਣਕ ਚੌਲ ਨਹੀਂ ਸੀ। ਕਣਕ ਚੌਲ ਨੇ ਜਖਣਾ ਵੱਢ ਕੇ ਰੱਖ ਦਿੱਤੀ ਹੈ ਪੰਜਾਬ ਦੀ ਮਿੱਟੀ ਦੀ। ਮਿਲਟਸ ਅਸੀਂ ਛਕਦੇ ਸੀ। ਮਿਲਟਸ ਨੂੰ ਪਾਣੀ ਦੀ ਲੋੜ ਨਹੀਂ, ਦੇਖਭਾਲ ਦੀ ਲੋੜ ਨਹੀਂ।
ਇਸ ਤਰੀਕੇ ਦੇਖਿਆ ਜਾਵੇ ਕੋਈ ਅੰਨ ਨਹੀਂ ਸੀਗਾ ਪਹਿਲਾਂ, ਆਦੀਵਾਸੀ ਸੀਗੇ ਤਾਂ ਮਾਸ ਖਾਂਦੇ ਸੀ,
ਭਰਾ ਜੀ,
ਸ਼ਿਕਾਰ ਕਰਦੇ ਸੀ। ਇਹ ਤਾਂ ਬੰਦੇ ਦੀ ਖੋਜ ਹੈ ਨਾ ਜੀ।
ਉਹ ਤੇ ਆਦੀਵਾਸੀ, ਇਹ ਬੰਦੇ ਦੀ ਖੋਜ ਨਹੀਂ ਹੈ।
ਹੂੰ।
ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਮਹਾਰਾਜ ਫਰਮਾਨ ਕਰਦੇ ਨੇ ਵੀ ਇਨਸਾਨ ਵਾਸਤੇ ਅੰਨ ਬਣੇ। ਸਾਰੀ ਪ੍ਰੋਟੀਨ, ਵਿਟਾਮਿਨ, ਮਿਨਰਲ ਅਨਾਜ ਤੋਂ ਪ੍ਰਾਪਤ ਹੁੰਦੀ ਹੈ, ਲੇਕਿਨ ਅਨਾਜ ਜਿਹੜਾ ਵਧੀਆ ਹੋਣਾ ਚਾਹੀਦਾ, ਗਲੂਟਨ ਨਹੀਂ।
ਹੂੰ।
ਇਹ ਉਹੀ ਰੋਟੀ ਸੀ ਕਣਕ ਦੀ, ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹਦੇ ਚੋਂ ਖੂਨ ਨਿਚੋੜਿਆ ਸੀ, ਕਣਕ ਦੀ ਰੋਟੀ।
ਹੂੰ।
ਤੇ ਦੂਜੇ ਹੱਥ ਵਿੱਚ ਜਿਹਦੇ ਚੋਂ ਦੁੱਧ ਪ੍ਰਾਪਤ ਹੋਇਆ ਸੀ ਉਹ ਸੀ ਕੋਦਰੇ ਦੀ, ਕੋਦੋ ਮਿਲਟ, ਲਾਲ ਰੰਗ ਦਾ ਹੁੰਦਾ। ਸਾਡੇ ਤੇ
ਕਈ ਕਈ ਲੋਕ ਇਸ ਸਾਖੀ ਨੂੰ ਵੀ ਮਨਮਤ ਕਹਿੰਦੇ ਨੇ।
ਭਰਾ ਜੀ ਅੱਜ ਪ੍ਰੂਵ ਹੋ ਰਿਹਾ ਸਾਰੇ ਪਾਸੇ, ਸਾਡੇ ਪੰਜਾਬ ਦੇ ਡੀ ਐਨ ਏ ਲਈ ਕਣਕ ਚੌਲ ਨਹੀਂ ਬਣੀ।
ਹੂੰ।
ਵਾਈਟ ਰਾਈਸ ਕੀ ਹੈ? Zero nutrition. ਕਣਕ ਵੀ ਤੁਹਾਨੂੰ ਪਤਾ ਹਾਈਬ੍ਰਿਡ ਹੈ। ਜੇ ਸਾਡੇ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਸੁਧਾਰ ਚਾਹੁੰਦੇ ਆ,
ਹੂੰ। ਕਣਕ 'ਚ ਫਾਈਬਰ ਆ।
ਉਹਨਾਂ ਨੂੰ ਪਿੱਛੇ ਮੁੜਨਾ ਹੀ ਪਏਗਾ।
ਹੂੰ।
ਇਹ 'ਚ ਗਲੂਟਨ ਵੀ ਹੁੰਦੀ ਆ। ਗਲੂਟਨ ਮੀਨਸ ਪੰਜਾਬੀ 'ਚ ਫੈਵੀਕੋਲ। ਤੁਸੀਂ ਆਟੇ ਦਾ ਲੇਪ ਵੇਖੋ।
ਉਹ ਤਾਂ ਦੁੱਧ 'ਚ ਵੀ ਹੁੰਦਾ।
ਨਹੀਂ ਭਰਾ ਜੀ, ਕਣਕ ਖਤਰਨਾਕ ਚੀਜ਼ ਆ ਸਰੀਰ ਵਾਸਤੇ। ਸਾਡੀਆਂ ਅੰਤੜੀਆਂ ਨੂੰ ਜੋੜ ਦਿੰਦੀ ਆ, ਦਿਮਾਗ ਨੂੰ ਜੋੜ ਦਿੰਦੀ ਆ, ਸਰੀਰ ਨੂੰ ਜੋੜ ਦਿੰਦੀ ਆ। ਤਕਰੀਬਨ ਦਸ ਸਾਲ ਹੋ ਗਏ ਤੁਹਾਡੇ ਭਰਾ ਨੂੰ ਮੈਂ ਕਣਕ ਦਾ ਸੇਵਨ ਨਹੀਂ ਕਰਦਾ, ਮਿਲਟਸ ਦਾ ਸੇਵਨ ਹੀ ਕਰਦੇ ਹਾਂ ਅਸੀਂ।
ਹੂੰ।
ਅਸੀਂ ਖੁਦ
ਔਰਗੈਨਿਕ।
ਚੰਗੀ ਪ੍ਰਾਪਤ ਕਰਦੇ ਹਾਂ, ਆਪਣੇ ਖੇਤਾਂ 'ਚ ਵੀ ਬੀਜਣ ਦੀ ਕੋਸ਼ਿਸ਼ ਕਰਦੇ ਹਾਂ ਵੱਧ ਤੋਂ ਵੱਧ, ਅਤੇ ਆਪ ਹੀ ਅਸੀਂ ਮਤਲਬ ਕਮਰਸ਼ੀਅਲ ਚੱਕੀ 'ਚੋਂ ਨਹੀਂ ਆਟਾ ਲੈਂਦੇ।
ਹੂੰ। ਤੁਸੀਂ ਇੱਕ ਵੀਡੀਓ ਦੇਖੀ ਹੋਣੀ, ਅਸੀਂ ਵੀ ਉਹਨਾਂ ਦੀ ਇੰਟਰਵਿਊ ਕੀਤੀ ਸੀਗੀ।
ਜੀ।
ਬਾਣੇ ਦੇ ਵਿੱਚ ਨੇ, ਸਿੱਖੀ ਬਾਣੇ ਦੇ ਵਿੱਚ ਨੇ ਤੇ ਝਟਕਾ ਵੇਚ ਰਹੇ ਆ, ਕਹਿ ਰਹੇ ਕਿ ਅਸੀਂ ਮਰਿਆਦਾ 'ਚ ਵੇਚ ਰਹੇ ਆ, ਅਸੀਂ ਹਰ ਚੀਜ਼ ਜੋ ਸਿੱਖੀ ਮਰਿਆਦਾ 'ਤੇ ਢੁੱਕਦੀ ਹੈ ਉਸ ਹਿਸਾਬ ਦੇ ਨਾਲ ਮਾਸ ਵੇਚ ਰਹੇ ਹਾਂ। ਲੋਕ ਉਹਨਾਂ 'ਤੇ ਯਕੀਨ ਕਰਕੇ ਜਾ ਰਹੇ ਨੇ ਵੀ ਸ਼ਾਇਦ ਸਿੱਖੀ ਦੇ ਵਿੱਚ ਪ੍ਰਫੁੱਲਤ ਹੈ, ਸਿੱਖੀ 'ਚ ਇਸ ਚੀਜ਼ ਦੀ ਹਾਮੀ ਹੈ।
ਭਰਾ ਜੀ, ਬਹੁਤ ਤਗੜਾ ਪ੍ਰੋਪਾਗੈਂਡਾ ਆ
ਬਦਨਾਮ ਕਰਨ ਦਾ,
ਖਤਮ ਕਰਨ ਦਾ। ਲੋਕ ਯਕੀਨ ਨਹੀਂ ਕਰਦੇ।
ਹੂੰ। ਕੀ ਉਹ ਮਰਿਆਦਾ ਜੀ।
ਬਹੁਤ ਸਾਰੇ ਸਾਡੇ ਭਰਾ ਵਿਚਰਦੇ ਨੇ, ਪਰ ਉਹ ਡਰਦੇ ਬੋਲਦੇ ਨਹੀਂ।
ਵੀ ਸਾਨੂੰ ਟਾਰਗੇਟ ਕੀਤਾ ਜਾਏਗਾ।
ਹੂੰ।
ਐਵੇਂ ਨਹੀਂ ਮਾਂ ਕਹਿੰਦੀ ਕਿ ਪੁੱਤ ਮਰ ਜੇ ਪਰ ਬਣੇ ਨਾ ਨਿਹੰਗ, ਪੁੱਤ ਮਰ ਜੇ ਪਰ ਬਾਣਾ ਨਾ ਕਿਤੇ ਪਾਲੇ। ਇਹ ਆਮ ਪੰਜਾਬ ਦੇ ਜਿਹੜੇ ਮਾਂ ਪਿਓ ਆ, ਉਹਨਾਂ ਦੀ ਦਿਲ ਦੀ ਆਵਾਜ਼ ਆ ਜੋ ਅਸੀਂ ਅੱਜ ਕੈਮਰੇ ਸਾਹਮਣੇ ਕਹਿ ਰਹੇ ਹਾਂ। ਕੁਝ ਨਾ ਕੁਝ ਤੇ ਕਾਰਨ ਹੋਵੇਗਾ ਜੋ ਮਾਂ ਪਿਓ ਨਹੀਂ ਚਾਹੁੰਦੇ।
ਕੀ ਨਿਹੰਗ ਜਾਂ ਬਾਣੇ ਨੂੰ ਬਦਨਾਮ ਕੀਤਾ ਜਾ ਰਿਹਾ ਹੈ? ਡਰ ਪੈ ਗਿਆ ਲੋਕਾਂ 'ਚ ਕਿ ਇਹ ਇਹ ਲਾਈਨ ਸੁਰੱਖਿਅਤ ਨਹੀਂ,
ਬਿਲਕੁਲ।
ਜਦ ਕਿ ਪਹਿਲਾਂ ਮਾਣ ਨਾਲ ਭੇਜਿਆ ਜਾਂਦਾ ਸੀਗਾ।
ਪਰਮਾਤਮਾ ਦਾ ਸਰੂਪ ਹੈ ਬਾਣਾ, ਇਹ ਪਰਮਾਤਮਾ ਦਾ ਰੂਪ ਹੈ।
ਉਸੇ ਸਰੂਪ ਦੇ ਵਿੱਚ ਝਟਕਾ ਕਰ ਰਹੇ ਨੇ,
ਬਿਲਕੁਲ।
ਉਹਨੂੰ ਤੁਸੀਂ ਕੁਰਹਿਤ ਕਹਿ ਰਹੇ ਹੋ।
ਜੇ ਸਾਡੇ ਦੇਖੋ ਜਿਹੜੇ ਤੇ ਇਹਦੇ 'ਚ ਗਰਕ ਚੁੱਕੇ ਨੇ, ਸਾਨੂੰ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ।
ਹੂੰ। ਹੂੰ।
ਸਾਡਾ ਟਾਰਗੇਟ ਹੈ ਨਵੀਂ ਪੀੜ੍ਹੀ। ਅੱਜ ਬੱਚੇ ਰੀਲ ਵੇਖ ਵੇਖ ਕੇ ਆਪਣੇ ਮਾਂ ਪਿਓ ਕੋਲੋਂ ਰਾਮ ਲੱਡੂ ਮੰਗ ਰਹੀ ਹੈ, ਆਂਡਾ, ਅੰਮ੍ਰਿਤਧਾਰੀ, ਗੁਰੂ ਦਾ ਅੰਮ੍ਰਿਤ ਛਕ ਕੇ ਮੱਛੀ ਮੰਗ ਰਹੇ ਨੇ।
ਹੂੰ। ਹੂੰ।
ਭਰਾ ਜੀ, ਇਹਨਾਂ ਨੇ ਤੇ ਸ਼ਰਾਬ ਦੀਆਂ ਪੰਕਤੀਆਂ ਬਣਾਈਆਂ ਹੋਈਆਂ ਨੇ।
ਸ਼ਰਾਬ ਵਰਤੋਂ ਹੁੰਦੀ ਹੈ ਸ਼ਰਾਬ ਦੀ?
ਬਿਲਕੁਲ, ਅੰਦਰੋਂ ਅੰਦਰੀ ਪੀਂਦੇ ਨੇ ਬਹੁਤ ਜ਼ਿਆਦਾ,
ਅੰਮ੍ਰਿਤ ਛਕ ਕੇ
ਅੰਮ੍ਰਿਤ ਛਕ ਕੇ ਪੀਂਦੇ ਨੇ। ਅਸੀਂ ਆਪਣੇ ਇਲਾਕੇ 'ਚ ਦਿਖਾ ਸਕਦੇ ਤੁਹਾਨੂੰ।
ਤੁਹਾਨੂੰ ਮਿਲੇ ਇੱਦਾਂ ਦੇ?
ਉਹਦੇ 'ਚ ਇਹ ਦਰਸਾਇਆ ਗਿਆ ਵੀ ਗੁਰੂ ਸਾਹਿਬ ਅਫੀਮ ਦੇ ਬਗੈਰ, ਭੰਗ ਦੇ ਬਗੈਰ ਰਹਿ ਨਹੀਂ ਸੀ ਸਕਦੇ, ਆਦੀ ਸੀ।
ਹੂੰ।
ਪਰਮਾਤਮਾ ਨੂੰ ਵੀ ਨਹੀਂ ਛੱਡਿਆ ਇਹਨਾਂ ਨੇ।
ਤੁਹਾਨੂੰ ਲੱਗਦਾ ਝੂਠ ਹੈ?
ਝੂਠ ਹੈ ਭਰਾ ਜੀ,
ਕਿਉਂਕਿ ਉਸੇ ਦਲੀਲ ਦੇ ਉੱਤੇ
ਪ੍ਰਮੋਟ ਕੀਤਾ ਜਾ ਰਿਹਾ। ਜਿਹੜੇ ਅੰਗ ਨੇ ਉਹਦੇ, ਉਹ ਉਹ ਪੜ੍ਹਦੇ ਨਹੀਂ ਸੰਗਤ ਦੇ ਵਿੱਚ, ਤਾਂ ਕਿ ਆਉਣ ਵਾਲੀ ਪੀੜ੍ਹੀਆਂ ਨੂੰ ਸੱਚ ਲੱਗੇ।
ਸਿੱਖੀ ਗੁੰਮਰਾਹ ਹੋ ਰਹੀ ਹੈ।
ਬਿਲਕੁਲ, ਬਹੁਤ ਤਗੜੀ ਸਾਜ਼ਿਸ਼ ਹੈ, ਖਤਮ ਕਰ ਦੇਣਗੇ ਲੋਕਾਂ ਨੂੰ ਇਹ ਭਰਾ ਜੀ, ਜਿਹੜੇ ਸਿੱਖੀ ਨੂੰ ਖਤਮ ਕਰਨਾ ਚਾਹੁੰਦੇ ਨੇ।
ਕਿਸ ਦੀ ਸਾਜ਼ਿਸ਼ ਕਿਸ ਦੀ ਸਾਜ਼ਿਸ਼ ਹੈ? ਜਿਹੜੇ ਲੋਕ ਪ੍ਰਮੋਟ ਕਰ ਰਹੇ ਆ ਮੋਹਰਾ ਲੱਗ ਰਹੇ ਨੇ।
ਬਿਲਕੁਲ। ਹਾਂ, ਕਈ ਵਾਰੀ ਇਦਾਂ ਹੁੰਦਾ ਕਿ ਬਾਹਰਲੀਆਂ ਫੋਰਸਸ ਨਹੀਂ ਉਹ ਕੰਮ ਕਰਦੀਆਂ, ਆਪਣੇ ਆਪਣੇ ਪੈਰ ਵੱਢਦੇ ਆ।
ਹੂੰ।
ਮਤਲਬ ਜਿਵੇਂ ਬਿੱਲੀ ਅੱਗ ਲੱਗਣ ਤੇ ਆਪਣੇ ਜਿਹੜੇ ਹੁੰਦੇ ਨੇ ਬੱਚੇ, ਉਹ ਪੈਰ ਧਰ ਦਿੰਦੇ ਉੱਤੇ, ਆਪਣੇ ਬੱਚੇ ਮਾਰ ਦਿੰਦੀ ਆ।
ਹੂੰ।
ਇਸ ਤਰੀਕੇ ਦੇ ਨਾਲ ਇਦਾਂ ਦੇ ਲੋਕ ਨੇ ਜੋ ਆਪਣੇ ਘਰ ਨੂੰ ਖੁਦ ਅੱਗ ਲਾਉਂਦੇ ਨੇ। ਆਪ ਆਪਣੀ
ਅਕਾਲ ਤਖਤ ਸਾਹਿਬ ਨੂੰ ਤੁਹਾਨੂੰ ਲੱਗਦਾ ਇਹ 'ਤੇ ਡਿਸੀਜਨ ਲੈਣਾ ਚਾਹੀਦਾ ਕੋਈ?
ਨਹੀਂ ਲੈ ਸਕਦੇ, ਕਿਉਂਕਿ ਗੁਰੂ ਦੇ ਅਧੀਨ ਉਹ ਚੱਲ ਨਹੀਂ ਰਹੇ, ਇੰਨਾ ਭਾਰ ਨਹੀਂ ਝੱਲ ਸਕਦੇ ਉਹ।
ਤੁਹਾਨੂੰ ਲੱਗਦਾ ਕਿ ਅਕਾਲ ਤਖਤ ਦੀ ਜੋ ਸਾਰੀ ਕਾਰਜਕਾਰੀ ਗੁਰੂ ਦੇ ਅਧੀਨ ਨਹੀਂ ਚੱਲ ਰਹੀ?
ਭਰਾ ਜੀ, ਗੁਰੂ ਘਰ ਦੇ ਵਿੱਚ ਚਾਹ ਬੱਜਰ ਕਰਾਇਆ ਤਾ।
ਹੂੰ।
ਪਹਿਲੇ ਸਮਿਆਂ ਦੇ ਵਿੱਚ ਮਤਾ ਵੀ ਪਾਸ ਹੋਇਆ ਸੀ ਵੀ ਚਾਹ ਨਹੀਂ ਅਲਾਉਡ ਹੋਏਗੀ।
ਹੂੰ।
ਚੜ੍ਹਦੀ ਕਲਾ ਵਾਲੇ ਗੁਰਸਿੱਖ ਸੱਚੇ ਜਿਸ ਭਾਂਡੇ ਦੇ ਵਿੱਚ ਚਾਹ ਬਣਦੀ ਉਹਨੂੰ ਟੱਚ ਨਹੀਂ ਕਰਦੇ।
ਹੂੰ।
ਚਾਹ ਨਸ਼ਾ ਆ ਭਾਜੀ, ਨਸ਼ਾ ਕਿਵੇਂ ਅਲਾਉ ਕਰ ਸਕਦਾ ਧਰਮ? ਸਾਡੇ ਪੰਜਾਬ ਦੇ ਵਿੱਚ ਚਾਹ ਹੈ ਹੀ ਨਹੀਂ ਸੀ।
ਹੂੰ।
ਸਾਡੇ ਪੰਜਾਬ ਦੇ ਵਿੱਚ ਕਣਕ ਚੌਲ ਨਹੀਂ ਸੀ। ਕਣਕ ਚੌਲ ਨੇ ਜਖਣਾ ਵੱਢ ਕੇ ਰੱਖ ਦਿੱਤੀ ਹੈ ਪੰਜਾਬ ਦੀ ਮਿੱਟੀ ਦੀ।
ਮਿਲਟਸ ਅਸੀਂ ਛਕਦੇ ਸੀ। ਮਿਲਟਸ ਨੂੰ ਪਾਣੀ ਦੀ ਲੋੜ ਨਹੀਂ, ਦੇਖਭਾਲ ਦੀ ਲੋੜ ਨਹੀਂ।
ਇਸ ਤਰੀਕੇ ਦੇਖਿਆ ਜਾਵੇ, ਕੋਈ ਅੰਨ ਨਹੀਂ ਸੀਗਾ ਪਹਿਲਾਂ, ਆਦੀਵਾਸੀ ਸੀਗੇ ਤਾਂ ਮਾਸ ਖਾਂਦੇ ਸੀ,
ਭਰਾ ਜੀ,
ਸ਼ਿਕਾਰ ਕਰਦੇ ਸੀ। ਇਹ ਤਾਂ ਬੰਦੇ ਦੀ ਖੋਜ ਹੈ ਨਾ ਜੀ।
ਉਹ ਤੇ ਆਦੀਵਾਸੀ, ਇਹ ਬੰਦੇ ਦੀ ਖੋਜ ਨਹੀਂ ਹੈ।